ਨਹੀਂ ਯਾਰ, ਤੁਸੀਂ ਖਰਚੇ ਦੇ ਘਰ ਨੂੰ ਮਗਰ ਹੀ ਰੱਖ ਲੈਣੇ ਆ ਦਸ ਮਿੰਟ। ਕੀ ਕੀ ਹੈ ਇਹਦੇ ਚ ਵੀਰੇ? ਸਮਾਨ ਤਾਂ ਉਹੀ ਹੋਣਾ ਜਿਹੜਾ ਉਹਦੇ ਚ ਆ, ਹਨਾ?
ਹੂੰ
ਉਹੀ ਤਾਂ ਗੱਲ ਆ ਯਾਰ, ਇਹ ਆਪ ਟੀਕੇ ਲਾਉਂਦੀ ਆ, ਇਹ ਆਪ ਹੀ ਡਰੀ ਜਾਂਦੀ ਆ। ਲੈ
ਉਹ ਮੰਮੀ ਵਾਲਾ ਜ਼ਿਆਦਾ ਵਧੀਆ ਉਹ ਕੋਟੀ।
ਨਹੀਂ ਯਾਰ, ਤੁਸੀਂ ਖਰਚੇ ਦੇ ਘਰ ਨੂੰ ਮਗਰ ਹੀ ਰੱਖ ਲੈਣੇ ਆ ਦਸ ਮਿੰਟ। ਇਹ ਹੁਣ ਕੀ ਲੈ ਲਿਆ?
ਨਹੀਂ, ਆਹ ਦੇ ਦੋ ਮੈਨੂੰ, ਇਹ ਮਿਰਚਾਂ ਕੱਟਣ ਵਾਲੀ ਸੀਜ਼ਰ ਹੁੰਦੀ ਆ।
ਇਹ ਨਾਲ ਬੁਰਸ਼ ਜਿਹਾ ਐਂ ਦਿੱਤਾ ਪਿਆ, ਮੈਂ ਵਾਲ ਵੀ ਕੱਟਣੇ ਹੋਣੇ ਆ ਬਾਅਦ ਚੋਂ।
ਕਲੀਨ ਕਲੀਨ ਕਰਨ ਵਾਸਤੇ ਆਹ ਕਰ ਦੋ ਇੱਕ ਭਾਜੀ ਮੈਨੂੰ ਤਾਂ।
ਚਲੋ ਜੀ,
ਹੋਰ
ਹੋਰ ਐਂ ਕਰ, ਗੱਡੀ ਖੋਲਤੀ ਹੁਣ ਮੈਂ ਬਹਿ ਜਾ ਵਿੱਚ ਜਾ ਕੇ।
ਇੱਕ ਨਾ ਪੋਚੇ ਵਾਲਾ ਪੈਕੇਟ ਦੇ ਦਿਓ ਮੈਨੂੰ। ਉਹ
ਕਾਚੋ ਉਹ ਲਿਫਾਫੇ ਤਾਂ ਨਹੀਂ ਲੈ ਕੇ ਜਾਣੇ?
ਲਫਾਫੇ ਮੈਨੂੰ ਲੱਗਦਾ ਡਸਟਬਿਨ ਵਾਲੇ ਮੈਂ ਲੈ ਗਈ ਸੀ ਇੱਥੋਂ, ਅੰਕਲ ਤੋਂ ਇਕੱਠੀ ਲੈ ਗਈ ਸੀ, ਪਏ ਆ ਉਹ ਮੇਰੇ ਹਜੇ।
ਚਲ ਕਾਟੋ ਖਾ ਜਾ ਤੂੰ ਪਈ ਏ ਚੜ ਮੂੰਹ ਚ।
ਕੀ ਲੈਣਾ? ਹੂੰ
ਉਹ ਮੇਰੇ ਪੋਚੇ ਨਾ ਇੱਕ ਪੈਕੇਟ ਹੀ ਰਹਿ ਗਿਆ, ਉਹ ਮੈਨੂੰ ਦੇ ਦਿਓ ਇੱਕ ਹੋਰ। ਇਹ ਭਾਬੀ ਉਹੀ ਕਲੀਨ ਕਰਨ ਵਾਸਤੇ ਸੈਲਫ। ਇੱਕ ਆ ਆ ਜ਼ਿਆਦਾ ਵਧੀਆ ਹੁੰਦਾ, ਮੈਂ ਇਹਨਾਂ ਤੋਂ ਲੈ ਕੇ ਗਈ ਸੀ ਅੱਗੇ ਵੀ, ਉਹ ਵਧੀਆ ਪੰਦਰਾਂ ਵੀਹ ਦਿਨ ਕੱਢ ਜਾਂਦੇ ਆ।
ਆਹਾ ਉਹ ਛੋਟੇ ਸੀਗੇ,
ਨਹੀਂ, ਇਹ ਨਹੀਂ, ਅੰਕਲ ਉਹ ਪੈਕੇਟ ਚ ਆਉਂਦੇ ਆ ਚਾਰ, ਇੰਨਾ ਕੁ ਪੈਕੇਟ ਹੁੰਦਾ, ਰੰਗ ਬਰੰਗੇ ਹੁੰਦੇ ਆ। ਹਾਂਜੀ, ਸੈਲਫ ਟਾਵਲ ਚਾਹੀਦਾ ਮੈਨੂੰ।
ਆ ਨਹੀਂ ਪਏ।
ਨਹੀਂ, ਇਹ ਨਹੀਂ ਆ, ਇਹ ਨਹੀਂ ਭਾਜੀ, ਨਿਚੋੜਨ ਵਾਲੇ ਹੁੰਦੇ ਆ ਉਹ।
ਇਹ ਨਹੀਂ, ਇਹਦਾ ਵਾਈਪਸ ਆ ਦੂਜੇ।
ਹਾਂ, ਆਹ ਵਾਲੇ ਦੇ ਦਿਓ।
ਹਾਂ
ਕਿੰਨੇ ਦਾ ਪੈਕੇਟ ਸੀ ਇੱਕ ਇਹ? ਹਾਂ, ਇੱਕ ਇਹ ਦੇ ਦਿਓ, ਇੱਕ ਮੇਰੀ ਉਹ ਸੀਜ਼ਰ ਕਰ ਦਿਓ।
ਨਾ ਚਲੋ ਹੁਣ ਗੱਡੀ 'ਚ ਤੁਸੀਂ।
ਸੈਲਫ ਵਧੀਆ ਯਾਰ ਲੋਕ।
ਤੂੰ ਵੀ
ਨਿੱਕੀਆਂ ਕੌਲੀਆਂ ਇੱਥੇ ਪਈਆਂ ਸੀ ਇਹਨਾਂ ਦੇ,
ਹੂੰ ਸਵੀਟ ਪਲੇਟਾਂ ਹੈਗੀਆਂ ਸਟੀਲ ਦੀਆਂ? ਦਿਖਾਇਓ ਮੈਨੂੰ ਇੱਕ ਮਿੰਟ, ਦੇਖਣੀਆਂ ਹੀ ਆ ਬਸ ਮੈਂ।
ਦੇਖਣੀ ਹੈ ਬਸ। ਠੀਕ ਆ।
ਆਪਾਂ ਨਾ ਆ ਆ ਵੇਲਣਾ ਲੈ ਕੇ ਗਈ ਸੀ ਅੰਕਲ ਜੀ। ਸੱਚ ਮੈਂ ਤੁਹਾਨੂੰ ਦੱਸਣਾ ਸੀ, ਜਿਹੜਾ
ਬੇਲੇ ਦੇਖ ਲਾ ਓਏ,
ਹੈਂ
ਜਿਹੜਾ ਮੈਂ
ਕਿਹੜੇ ਲੈਣੇ?
ਕਿਵੇਂ ਬੇਲਨੇ?
ਸਟੈਂਡ ਨਹੀਂ ਲੈ ਕੇ ਗਈ ਸੀ ਤੁਹਾਤੋਂ ਹਾਂ, ਆਹ ਰੱਖਣ ਵਾਲਾ ਨਾ, ਉਹਦਾ ਇੱਕ ਪਾਸਾ
ਬੇਲਨੇ ਤਾਂ ਹੈਗੇ ਆ ਇਹਦੇ ਕੋਲੇ,
ਕੰਚ ਵਾਲਾ
ਜਿਹੜਾ ਬੇਲਣੇ ਵਾਲਾ ਨਾ, ਉਹ ਨੀਵਾਂ ਵਾ, ਬੇਲਣਾ ਤਾਂ ਟੇਢਾ ਰੱਖਿਆ ਜਾਂਦਾ ਉਹਦੇ ਤੇ।
ਬੇਲਣਾ ਕਦੇ ਵਰਤਿਆ ਤਾਂ ਹੈ ਨਹੀਂ ਤੂੰ।
ਆ ਤਾਂ ਮੇਰੇ ਕੋਲ ਹੈਗਾ, ਵਰਤਦੀ ਤਾਂ ਹੈਗੀ। ਉਹ ਚੇਂਜ ਹੋ ਸਕਦਾ
ਕਾਟੋ ਤੂੰ ਉਂਗਲੀ ਮੂੰਹ ਚ ਕੁੱਦ ਕੁੱਦ ਮੂੰਹ ਚ ਕੁੱਦ ਮੂੰਹ ਚ ਉਂਗਲੀ ਹਲਾ ਹਲਾ ਮਾਰਦੀ ਆ।
ਕੱਢ ਕੱਢ
ਚੱਕਲਾ ਬੇਲਣਾ ਰੱਖਣਾ, ਉਹਦਾ ਬੇਲਣੇ ਵਾਲਾ ਸਟੈਂਡ ਨਾ ਇੱਕ ਪਾਸੇ ਉਹ ਮਤਲਬ ਨੀਵਾਂ ਵਾ, ਉਹ ਚੇਂਜ।
ਕੱਢ
ਹਲਾ ਇਹਦੇ ਛਿੱਟੀ ਇੱਕ ਇੱਕ ਛਿੱਟੀ ਇਹਦੇ, ਛਿੱਟੀ ਇਹਦੇ ਇੱਕ ਛਿੱਟੀ ਇੱਕ ਛਿੱਟੀ ਇੱਕ ਹੱਪ ਕਰੀ ਕਰੀ ਆਏ ਹੂੰ ਹੂੰ ਛਿੱਟੀ ਇੱਕ ਛਿੱਟੀ ਇੱਕ।
ਹੱਬ ਹੱਬ ਹੱਬ। ਹਾਂ, ਪਿਆ ਕਰ ਦੇ, ਪਾ ਕਰ ਦੇ, ਪਾ ਕਰ ਦੇ।
ਆਹ ਵਾਲੀ ਦਾ ਵੀ ਦੱਸਿਓ, ਛੇ ਪੀਸ ਦਾ ਸੈੱਟ ਉਹ
ਇਹ ਛੇ ਤਿੰਨ ਸੌ ਦੀਆਂ,
ਤਿੰਨ ਸੌ ਦੀਆਂ। ਅੱਛਾ, ਤੇ ਜਿਹੜੀਆਂ ਆਹ ਵਾਲੀਆਂ ਆਹ
ਚਾਰ ਸੌ ਪੱਚੀ।
ਚਾਰ ਸੌ। ਹੋਰ ਵੀ ਹੈਗੇ ਡਿਜ਼ਾਈਨ?
ਆਹ ਵੀ ਚਾਰ ਸੌ ਪੱਚੀ, ਆਹ ਚਾਰ ਸੌ।
ਮੈਨੂੰ ਉਹ ਦੱਸੋ, ਚੱਕਲੇ ਬੇਲਣੇ ਵਾਲਾ ਸਟੈਂਡ ਮੇਰਾ ਚੇਂਜ ਹੋ ਜੂ?
ਆ ਗਿਆ ਜੂਸਰ।
ਉਹਦੇ ਥੱਲੇ ਉਹ ਦੂਜਾ ਦੇ ਦੇ ਰਬੜ।
ਹੈਂ ਜੂਸਰ ਆਇਆ ਨਹੀਂ ਅਜੇ,
ਨਹੀਂ, ਉਹ ਮੈਂ ਲੈ ਕੇ ਆਊਂ ਪਹਿਲਾਂ, ਚੇਂਜ ਕਰਾ ਕੇ ਲੈ ਕੇ ਜਾਊਂ।
ਉਹਨੇ ਦਾ ਜੂਸਰ ਤਾਂ ਬਿਨਾਂ ਬਿੱਲ ਬਣ ਜੂ ਲੱਗਦਾ ਹੈ।
ਮੈਨੂੰ ਵੀ ਐਂ ਲੱਗਦਾ ਇਹਦੇ ਲੱਛਣਾਂ ਤੋਂ। ਚਲੋ ਗੱਡੀ ਖੁੱਲੀ ਆ,
ਜਾਨੀ ਆ।
ਲੈਣ ਤਾਂ ਸੂਪ ਦਾ ਸਮਾਨ ਆਏ ਆ ਯਾਰ ਆਪਾਂ।
ਤੇ ਇੱਕ ਮੈਨੂੰ ਸੀਜ਼ਰ ਉਹ ਦਿਖਾਇਓ, ਅਚਾਰ ਵਾਲੇ ਕੰਟੇਨਰ ਹੈਗੇ ਆ ਜਿਹੜੇ ਵਾਈਟ ਤੇ ਮਿੱਟੀ ਵਾਲੇ ਹੁੰਦੇ ਆ।
ਚੀਨੀ ਦੇ ਲੈਣੇ?
ਹਾਂ, ਚੀਨੀ ਦੇ ਦਿਖਾਇਓ, ਛੋਟੇ ਵਾਲੇ ਹੈਗੇ।
ਇਹਦਾ ਵੀ ਕਰੂਗੀ ਕਾਪਾ ਪੂਰਾ ਜਲਦ।
ਚਾਰ ਤਾਂ ਡੇਲੀ ਪਾਉਂਦਾ ਹੈ।
ਸਹੀ ਗੱਲ।
ਆ ਮੈਂ ਨਵੀਂ ਕੜਾਈ ਵਾਸਤੇ ਕੜਛੀ ਦੇਖਦੀ ਆ।
ਚਲੋ ਮੇਰਾ ਪੁੱਤ।
ਨਹੀਂ, ਮੈਨੂੰ ਚੀਨੀ ਦੇ ਦੂਸਰੇ ਚਾਹੀਦੇ ਜਿਹੜੇ ਉਹ ਹੁੰਦੇ ਆ
ਮਿੱਟੀ ਦੀਆਂ
ਚੀਨੀ ਦਾ ਵੱਡਾ ਹੋਊ ਦਸ ਕਿਲੋ
ਵਾਈਟ ਤੇ
ਇਹੋ ਜੇ ਕਹਿੰਦੀ ਆ ਬਾਈ ਯਾਰ ਇਹ ਯਾਰ ਹਨਾ।
ਇਹ ਕਲਰਫੁੱਲ ਆ ਮਤਲਬ ਹਨਾ, ਉਹ ਹੁੰਦੇ ਆ ਦੋ ਰੰਗੇ ਹੁੰਦੇ ਆ, ਵਾਈਟ ਤੇ ਉੱਤੋਂ ਮਿੱਟੀ ਰੰਗਾ।
ਉਹ ਸਾਇਜ਼ ਵੱਡਾ ਮਿਲੂ ਐਡਾ।
ਨਹੀਂ, ਉਹ ਛੋਟੇ ਚ ਵੀ ਆਉਂਦੇ ਆ।
ਛੋਟਾ ਹੈ ਨਹੀਂ ਸਾਡੇ ਕੋਲ।
ਛੋਟੇ ਇਸ ਟਾਈਮ ਹੈ ਨੀ, ਛੋਟੇ ਖਤਮ ਹੋਏ ਹੋਏ ਆ।
ਠੀਕ ਆ ਬਾਈ।
ਕਦੋਂ ਤੱਕ ਆਉਣਗੇ?
ਸੀਜ਼ਨ ਵੇਲੇ ਆਉਂਦੇ ਨਾ,
ਉਹਦਾ ਗਰਮੀ ਚ ਹੁੰਦਾ।
ਹੈ ਬਾਈ
ਜਦੋਂ ਸੀਜ਼ਨ ਆਉਂਦਾ ਅਚਾਰ ਦਾ, ਉਦੋਂ ਆਉਂਦੇ ਆ।
ਹੁਣ ਹੈ ਨਹੀਂ ਸੀਜ਼ਨ ਬਾਈ।
ਆਹ ਦਿਖਾਇਓ ਗ੍ਰੀਨ ਵਾਲੇ ਵੀਰੇ।
ਹੁਣ ਸੀਜ਼ਨ ਹੈ ਨਹੀਂ।
ਚੱਲ ਆ ਜਾ, ਚੱਲ ਫਿਰ ਸੀਜ਼ਨ ਹੈ ਨਹੀਂ।
ਅੱਛਾ ਨਹੀਂ, ਇੱਕ ਮਿੰਟ ਦੋ
ਨਿੰਬੂ ਮਿਰਚ ਵਾਲਾ ਸੀਜ਼ਨ ਬਸ। ਹੁਣ ਅੰਬ ਦਾ ਸੀਜ਼ਨ ਹੁੰਦਾ, ਅੰਬ ਦਾ ਅਚਾਰ ਬੰਦੇ ਵਿੱਚ ਵੀ।
ਸਹੀ ਗੱਲ ਆ। ਠੀਕ ਆ ਬਾਈ,
ਨਿੰਬੂ ਮਿਰਚ ਦਾ ਅਗਲਾ ਇਹ ਚ ਪਾ ਦਿੰਦਾ ਕੱਚ ਦੇ ਅਚਾਰ ਚ।
ਮੈਨੂੰ
ਠੀਕ ਆ ਬਾਈ। ਆ ਗਿਆ ਅੰਕਲ ਜੂਸਰ ਆ ਗਿਆ ਜੀ?
ਐ ਨਹੀਂ ਕਹਿੰਦੇ।
ਹੈ ਨਹੀਂ ਗਾ ਜੀ
ਨਹੀਂ, ਜੇ ਗਲੈਨ ਦਾ ਲੈ ਲਓ ਜਾਂ ਰਲਕੋ ਦਾ ਲੈ ਲਓ, ਵਧੀਆ।
ਵੀ ਇੱਧਰ। ਹੈਲੋ, ਹੈਵਲ ਦਾ ਤਾਂ ਹੈਵਲ ਦਾ ਹੈ ਨਹੀਂ ਜੂਸਰ ਇਹਨਾਂ ਦੇ ਯਾਰ, ਜਿਹੜਾ ਆਪਾਂ ਲੈ ਗਏ ਸੀ ਉਦੋਂ।
ਜਾਂ ਐਂ ਕਰ, ਮੰਗਾ ਲੈਣਗੇ, ਤੂੰ ਆਪਦੇ ਦੇ ਆਈ ਨਾ।
ਹੈਵਲ ਦਾ ਥੋੜੀ ਸੀ,
ਹੋਰ ਕਾਹਦਾ ਸੀ?
ਹੋਰ ਕਿਹੜਾ ਸੀ?
ਉਹ ਹੈਵਲ ਦਾ ਹੀ ਆ।
ਨਹੀਂ, ਉਹੀ ਆ ਹੈ।
ਉਨੱਤੀ ਸੌ ਦਾ ਕੁਛ ਆਇਆ ਸੀ ਉਹ।
ਆਹੋ ਫਿਰ ਉਹ ਹੈਵਲ ਦਾ ਹੀ। ਨਹੀਂ, ਬਲੂ ਵਾਈਟ ਸੀ ਜੀ।
ਨਹੀਂ, ਵਾਈਟ ਸੀ।
ਉਹ ਰਲਕੋ ਦਾ ਹੋਊਗਾ ਫਿਰ। ਰਾਲ ਕੋਲ ਆਊ।
ਨਹੀਂ, ਰਲਕੋ ਦਾ ਨਹੀਂ।
ਨਹੀਂ, ਨਾ ਤੇ
ਤੇਰੇ ਕੋਲੇ ਹੈਗੀ ਆ ਫੋਟੋ?
ਉਹ ਨਾ ਬਹੁਤ ਵਧੀਆ ਨਿਕਲਿਆ, ਤਾਂ ਸਾਨੂੰ ਇੱਕ ਪੀਸ ਹੋਰ ਚਾਹੀਦਾ।
ਤੂੰ ਫੇਰ ਕਰ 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 ਖਾਚਾ ਖਾਚਾ ਘਾਟ ਮੁਝੇ।
ਇਹ ਇੱਕ ਕਿੰਨੇ ਦਾ ਵਾ?
ਗੱਲਾਂ ਗੱਲਾਂ ਦਾ ਦਿਖਾਇਓ ਕਹੇ ਜਾ
ਇਹ ਤਾਂ ਉਸ ਤੋਂ ਵਧੀਆ ਦੇਖਣ ਦੀ ਲੋੜ ਨਹੀਂ।
ਕੀ ਕੀ ਹੈ ਇਹਦੇ ਚ ਵੀਰੇ। ਸਮਾਨ ਤਾਂ ਉਹੀ ਹੋਣਾ ਜਿਹੜਾ ਉਹਦੇ ਚ ਆ ਹਨਾ।
ਹੂੰ ਸਮਾਨ ਤਾਂ
ਉਹ ਆਪਾਂ ਦੇਖ ਲੈਂਦੇ ਆ ਵੀ ਹੈ ਕਿਵੇਂ ਕੀ ਆ।
ਲੈਂਡ ਕੰਪਨੀ ਵਧੀਆ।
ਗੱਲਾਂ
ਹੈਲੋ ਹੈਲੋ, ਅੱਛਾ ਇੰਦਰਾ ਗੱਲ ਕਰਿਓ, ਵੀਰੇ ਨੇ ਤੁਹਾਨੂੰ ਮਿਲਣਾ ਸੀ ਡਰਾਈ ਕਲੀਨ ਵਾਲੇ ਨੇ।
ਕੈਨੇਡੀਅਨ ਪੀਜ਼ਾ ਚੱਕੋ ਬਈ।
ਹਲੋ ਵੀਰੇ, ਹਲੋ।
ਪੀਜ਼ੇ ਦੇ ਸ਼ੌਕੀਨ ਗੱਭਰੂ ਤੇ ਮਟਿਆਰਾਂ,
ਨਹੀਂ, ਪਨੀਰ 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 ਜਮਾ ਨਹੀਂ ਪਸੰਦ।
ਨਵਾਂ ਪੀਜ਼ਾ ਹੈ ਅੱਜ ਆਪਾਂ ਖਾਣਾ।
ਮੋਟੋ ਪਈ ਗਿਆ।
ਉਹ ਤਾਂ ਸੌਂ ਗਈ, ਉਹ ਤਾਂ ਦੁੱਧ ਪੀ ਕੇ ਸੌਂ ਗਈ।
ਹਲੋ।
ਕਿਵੇਂ ਲੱਗਿਆ ਫਿਰ
ਬਹੁਤ ਸੋਹਣਾ।
ਗਲੈਨ ਦਾ ਜੂਸਰ?
ਨਾਈਸ।
ਇਹ ਚੱਕ ਫਿੱਟ ਫੁੱਟ ਕਰਤਾ ਇੱਧਰ।
ਭਾਂਡੇ ਖੋਲ੍ਹਣ ਵਾਲੇ
ਜੂਸਰ ਦਾ ਸੋਹਣਾ।
ਜੂਸਰ ਮੈਨੂੰ ਇਹਦਾ ਆਹ ਬਹੁਤ ਸੋਹਣਾ ਲੱਗਿਆ, ਕਲਰ ਬਲੈਕ।
ਹੂੰ ਲੈ ਬਲੈਕ ਗਲੈਨ ਕੰਪਨੀ ਵੀ ਵਧੀਆ ਗਲੈਨ।
ਹਾਂ,
ਤੇ ਹੁਣ ਮਹੂਰਤ ਕਰਨ ਲੱਗਿਆ ਇਹਦਾ।
ਜੂਸਰ ਹੀ ਆਹ ਜੂਸਰ ਨਾਲ ਆਹ ਜੂਸਰ ਸਭ ਤੋਂ ਬੈਸਟ ਆ, ਆਹ ਸਭ ਤੋਂ ਬੈਸਟ ਜੂਸਰ।
ਤੇ ਗਾਜਰਾਂ ਦੇ ਕਿੰਨੂਆਂ ਦਾ। ਹੂੰ ਹੂੰ ਆ ਹੈਵਲ ਦਾ ਵੀ ਬਹੁਤ ਵਧੀਆ ਜੂਸਰ ਤਾਂ, ਹੈਵਲ ਦਾ ਵੀ ਵਧੀਆ ਇਦੋਂ ਇਸ ਇਦੋਂ ਵਧੀਆ ਹੈਵਲ। ਹੈਵਲ ਦੀ ਇੱਕ ਬਾਹਲੀ ਵਧੀਆ ਚੀਜ਼ ਆ। ਆਹ ਵੱਡਾ ਹੈਵਲ ਦਾ ਉਦੋਂ ਗੱਲਾਂ ਨਾਲ ਇਹਦੀ ਇੱਕ ਬਾਹਲੀ ਵਧੀਆ ਚੀਜ਼ ਆ, ਬਸ ਬਾਹਰੋਂ ਬਾਹਰ ਹੀ ਆ, ਐਂ ਖੋਲ ਕੇ ਐਂ ਹੋ ਜਾਂਦਾ।
ਹਾਂ, ਨਹੀਂ ਇਹਦਾ ਵੀ ਬਾਹਰ ਨਾ ਆ ਨਹੀਂ ਖੋਲਦਾ ਨਹੀਂ ਇਹ, ਆ ਖੋਲਦਾ ਨਹੀਂ।
ਉਹਦਾ ਉਹਦਾ ਖੋਲਣਾ ਪੈਂਦਾ। ਹੂੰ ਜੂਸਰ ਦਾ ਇਹ ਵੀ ਇਹ ਵੀ ਬਹੁਤ ਵਧੀਆ ਹੈਵਲ ਦਾ। ਉਹ ਲੌਕ ਹੋਇਆ ਵਿਆ।
ਆਹ ਅੱਛਾ,
ਹਾਂ, ਉਹ ਲੌਕ, ਉਹਦਾ ਰੰਗ ਬੜਾ ਸੋਹਣਾ ਬਸ।
ਹਾਂ, ਰੰਗ ਬਲੈਕ ਸੋਹਣਾ ਵਾ।
ਹਾਂ, ਬਣਾਈਏ ਜੂਸ ਅੱਧੀ ਰਾਤ ਨੂੰ ਆ। ਚੱਲ ਬਈ।
ਦੇਖੀ ਉਹ ਪੈਣਾ ਨਾੜਾਂ ਤਾਂ ਬਾਹਲੀਆਂ ਨੇ,
ਨਾੜਾਂ ਹੈਗੀਆਂ ਪਰ ਨਾੜਾਂ ਹੈ ਬਰੀਕ ਆ।
ਬਰੀਕ ਬਰੀਕ ਬਹੁਤ ਆ ਉਹਨਾਂ ਦੀਆਂ ਵੇਨਸ।
ਬਰੀਕ ਬਾਹਲੀਆਂ। ਆ ਲੈ।
ਨਹੀਂ ਲੱਗਣੀ ਬਾਹਰ ਲੱਗਣੀ ਨਹੀਂ, ਮਾੜਾ ਹੀ ਲੱਗਣਾ ਇਹਦਾ।
ਬਸ
ਕਰਿਓ, ਠੀਕ ਆ?
ਮੈਂ ਜਮੇ ਥੋੜੀ ਲੱਗਣੀ ਕੀ ਹੈ ਜੀ।
ਆ ਇੱਕ ਸੈਂਪਲ ਹੀ ਆ ਨਾ?
ਹਾਂ, ਇੱਕ ਹੀ ਹੈ ਸੈਂਪਲ ਦਾ।
ਮੈਂ ਦੱਸ ਤੂੰ ਤਾਂ ਆਪ ਟੀਕੇ ਲਾਉਂਦੀ
ਉਹ ਹਿਲਾਉਣੀ ਨਹੀਂ ਵਾ।
ਉਹੀ ਤਾਂ ਗੱਲ ਆ ਯਾਰ, ਇਹ ਆਪ ਟੀਕੇ ਲਾਉਂਦੀ ਆ, ਇਹ ਆਪ ਹੀ ਡਰੀ ਜਾਂਦੀ ਆ। ਲੈ
ਦੂਜੇ ਨੂੰ ਹੁਣ ਕਹਿੰਦੀ ਆਪਦੇ ਵੇਲੇ।
ਹਾਂ, ਆਏ
ਹੌਲੀ ਦਾ ਹੋ ਜਾਣਾ ਜੀ ਇਹ।
ਇੰਦਰ ਪਲੀਜ਼।
ਉੱਧਰ ਝਾਕ ਹੀ ਨਾ,
ਬਾਹ ਬਾਹ ਹਿਲਾਇਓ ਨਾ।
ਉਹ ਤਾਂ ਮੇਰੇ ਨਾਲ ਵੀ ਨਿਕਲਣੀ ਨਿਕਲ ਗਈ।
ਕੁਛ ਨਹੀਂ ਹੁੰਦਾ, ਉਹੀ ਤਾਂ ਗੱਲ ਆ।
ਮੈਂ ਤਾਂ ਇੰਨਾ ਡਰਦੀ ਸੀ ਬਾਹਲਾ।
ਬਸ ਬਸ ਇੰਨਾ ਹੀ ਕੰਮ ਆ।
ਵਧੀਆ
ਹੂੰ, ਸਿਆਣਾ ਦੇ ਵਾਟੇ ਜਾਂਦੇ ਸਾਰਿਆਂ ਨੂੰ।
ਹਨਾ।
ਹੋਇਆ ਕੁਛ ਐਵੇਂ ਹੀ ਬਸ ਕਰੀ ਜਾਂਦੀ। ਚੱਕ,
ਮੁੱਠੀ ਖੋਲ ਦੇ।
ਚਲੋ ਇੰਨਾ ਹੀ ਕੰਮ।
ਆਪ ਲੋਕਾਂ ਦੇ ਟੀਕੇ ਲਾਉਂਦੀਆਂ ਤੇ ਦੂਜੇ ਨੂੰ ਦੇ ਆਪਦੇ ਵੇਰੀ ਦੇਖ ਲਾ।
ਹਾਂ, ਦੇਖਿਆ।
ਹੈਂ, ਇਹ ਮੇਰੇ ਨਾਲੋਂ ਵੀ ਦਿਲ ਬਾਹਲਾ ਥੋੜਾ ਇਹਦਾ ਤਾਂ।
ਮੈਂ ਤਾਂ ਉੱਥੇ ਸਾਡੇ ਨਾ ਜਦੋਂ ਡੀਐਮਸੀ ਮੇਰਾ ਮੈਡੀਕਲ ਹੋਇਆ ਸੀ,
ਹੂੰ
ਮੈਂ ਤਾਂ ਮੈਂ ਤਾਂ ਜੇ ਦੰਦ ਕਢਾਉਣ ਜਾ ਦੰਦ ਕਢਾਉਣ ਜਾਣਾ, ਜੜ ਕਢਾਉਣ ਜਾਣਾ, ਮੈਂ
ਮੈਨੂੰ ਪਤਾ ਮੈਂ ਉੱਥੇ ਇੰਜੈਕਸ਼ਨ ਕਿਵੇਂ ਲਵਾਏ ਸੀ ਉਹਨਾਂ ਨੇ, ਪਰ ਮੇਰਾ ਅਪਕਾਤਾ ਸੀ ਮੋਢਾ।
ਹੂੰ
ਵੀਰੇ, ਸਾਰੇ ਹੀ ਕਰ ਦਿਓ, ਠੀਕ ਆ?
ਪਹਿਲਾਂ ਹੀ ਕਹਿਣਾ ਜੇ ਕਿਸੇ ਨੂੰ ਬਾਹਰ ਕਢਾ ਕੇ ਮੁੜਨਾ ਮੈਂ
ਹਾਂਜੀ, ਪੈਕ ਜੀ ਕਰ ਦਿੰਦੇ ਨਾ ਤੇ ਵਿੱਚ।
ਪੈਕ ਜੀ ਕਰਦੀਆਂ ਟੈਸਟ ਤਾਂ ਨਹੀਂ ਕਰਾਉਣੇ?
ਆਇੰਦਰ ਨੇ ਮੇਰੇ ਧੱਕੇ ਨਾਲ ਕਰਾਏ ਆ।
ਇਹ ਵਧ ਗਿਆ ਫਿਰ, ਪਤਾ ਲੱਗ ਜੂਗਾ ਕਿੰਨਾ ਟਾਈਮ ਹੋ ਗਿਆ ਟੈਸਟ ਕਰਾਇਆ ਨੂੰ। ਚਲੋ ਹੈਂ।
ਡਾਕਟਰ ਨੇ ਕਹਿਣਾ ਜਾ ਲੈ ਜਾ ਫੌਜੀਆ ਮੋੜ ਕੇ, ਇਹਦੇ ਨੀ ਦੰਦ ਕੱਢਿਆ ਜਾਂਦਾ।
ਡੈਡ ਨਹੀਂ ਡਰਦੇ ਉੱਥੇ, ਉਹਨਾਂ ਨੇ ਉਦੋਂ ਸੈਂਪਲ ਲਏ, ਮੈਂ ਕਹਿੰਦੀ ਇਹ ਚੂਹ ਨਹੀਂ ਕੀਤੀ ਜਮਾ ਵੀ, ਸੱਚੀ। ਆਈ ਮੁੱਠੀ ਆਈ, ਕਹਿੰਦੇ ਲੈ ਲਓ ਕੋਈ ਨਾ। ਜਮਾ ਨਹੀਂ ਡਰਦੇ ਹਨਾ।
ਹੋਰ ਤੂੰ ਐਵੇਂ ਰੋਣ ਲੱਗ ਗਏ। ਨਹੀਂ,
ਇਹ ਤਾਂ ਕਰਾਉਣੇ ਚਾਹੀਦੇ ਛੇ ਮਹੀਨੇ ਮਗਰੋਂ।
ਕੀ ਨਾਮ ਲਿਖਦਾ?
ਸੁਮਨ ਵੀ, ਸੁਮਨਪ੍ਰੀਤ ਕੌਰ।
ਇਹ ਤਾਂ ਛੇ ਮਹੀਨੇ ਮਗਰੋਂ ਨਾ, ਸਾਲ ਮਗਰੋਂ ਕਰਾਉਣਾ ਚਾਹੀਦਾ ਟੈਸਟ।
ਕੱਲ ਨੂੰ ਦੁਪਹਿਰ ਤੱਕ ਆਉਣਗੇ ਰਿਪੋਰਟ।
ਕੋਈ ਗੱਲ ਨਹੀਂ, ਕੋਈ ਨਾ,
ਸਾਨੂੰ।
ਠੀਕ ਹੈ।
ਕੱਲ੍ਹ ਨੂੰ ਆ ਜਾਣਗੀਆਂ ਰਿਪੋਰਟਾਂ।
ਇਹ ਤਾਂ ਮੇਰੇ ਨਾਲੋਂ ਵੀ ਬਾਹਲਾ ਡਰਦੀ ਆ।
ਬਾਹਲਾ ਡਰਦੀ ਆ ਤਾਂ।
ਮੰਮੀ ਦੀ ਇਹ ਤਾਂ ਮੰਮੀ ਦੀ ਆਪਦੀ
ਲਓ ਵੀ ਅੱਜ ਆ ਗਿਆ ਕਸ਼ਮੀਰੀਆ। ਅੱਜ ਇਹਨਾਂ ਨੇ ਮਾਵਾਂ ਧੀਆਂ ਨੇ ਆਉਂਦਾ ਹੀ ਕਸ਼ਮੀਰੀਆ ਘੇਰ ਲਿਆ।
ਆਹ ਵਾਲੀ, ਇਹ ਉਵੇਂ ਹੀ ਆ ਭੈਣੇ, ਡਿਜ਼ਾਈਨ ਸੇਮ ਕਾਲੀ ਨਾਲ ਦਾ।
ਤੇ ਬਾਈ ਕੋਲੇ ਬਹੁਤ ਸੋਹਣੇ ਸੋਹਣੀਆਂ ਕੋਟੀਆਂ, ਸੂਟ ਆ, ਦੇਖਦੇ ਆਂ ਆਜੋ।
ਬਈ ਇਹ ਖੋਲ ਕੇ ਦਿਖਾਇਓ।
ये तो जबरदस्त सूट, ये तो आज पहनते हैं सारे।
ਇਹ ਰੱਜਦੀਆਂ ਨਹੀਂ, ਇਹਨਾਂ ਕੋਲ ਇੰਨਾ ਕੁਛ ਆ ਨਾ, ਜੇ ਤੁਸੀਂ ਬਾਰੀਆਂ ਦੇਖੋ ਸਾਡੀਆਂ, ਮੈਂ
इसका तो स्पेशल है।
ਫੁੱਲ ਜੇ ਨਾ ਥੋੜੇ ਟਾਈਮ ਬਾਅਦ ਹੋਰ ਹੀ ਹੋ ਜਾਂਦੇ ਜਿਹੜੇ ਆਹ ਫੁੱਲ ਜੇ ਆ।
ਕਹਿੰਦਾ ਸਾਹ ਨਹੀਂ ਆਉਂਦਾ ਉਹਨਾਂ ਨੂੰ, ਰੱਜਦੀਆਂ ਫੇਰ ਨਹੀਂ ਇਹ।
ये ये नहीं हो जाएगी, ये साफ है।
ਹਾਂ, ਜੇ ਤੁਸੀਂ ਸਾਨੂੰ ਪਲੇਨ ਚ ਕਾਲੀ ਲਿਆ ਦਿਓ।
दूसरे वाला ये है।
ਇੱਕ ਆਹ ਵਾ, ਇਹਦਾ ਸਟੱਫ ਨਹੀਂ ਸੋਹਣਾ।
ਉਹ ਮੰਮੀ ਵਾਲਾ ਜ਼ਿਆਦਾ ਵਧੀਆ ਉਹ ਕੋਟੀ।
ਅੱਛਾ, ਮੰਮੀ ਵਾਲਾ ਵਧੀਆ ਵਾ। ਇਹ ਕਿ ਮੰਮੀ ਆ ਨਾਲ ਦੀ ਲਿਆ ਦੀ ਭਾਵੇਂ ਇਹੀ ਕਲਰ ਲਿਆ।
ਇਹਦੇ ਨਾਲ ਦੀ ਬਲੈਕ ਲਿਆ ਦੂੰਗੇ?
ठीक है
ਕਿੰਨੇ ਦਿਨ ਚ?
ਲਿਆ ਦੂ, ਪਰਸੋਂ ਨੂੰ ਆ ਜਾਊ, ਸਵੇਰੇ ਆ ਜਾਊ ਇਹ
ਆਹ ਤਾਂ ਸਾਨੂੰ ਦੇ ਦਿਓ ਇੱਕ ਪੀਸ।
ये तो मैं दे दूँगा।
ਹੂੰ
और शाल स्टॉल हटाओ, स्टॉल
ਸਵੇਰੇ। ਹੂੰ। ਸ਼ਾਲ
शाल ले लो बीबी अपने लिए एक शॉल अच्छा सा
ਮੈਂ ਸ਼ਾਲ ਮੇਰੇ ਕੋਲ ਬਹੁਤ ਆ।
एक ले लो मेरे से।
ਹਾਂ, ਇਨਕੇ ਇੱਕ ਲਿਆ ਦੀ ਇਨਕੇ ਪਰਸੋਂ ਨੂੰ।
ਸ਼ਾਲ ਤਾਂ ਮੇਰੇ ਕੋਲ ਬਾਹਲੇ ਆ।
ਹੂੰ ਤੁਸੀਂ ਸੂਟ ਨਹੀਂ ਲੈ ਕੇ ਆਉਂਦੇ?
हाँ हाँ सूट भी होते हैं,
ਲਿਆਉਂਦੇ ਹੋ? ਅੱਛਾ।
गरम सूट चाहिए?
ਹੂੰ।
हाँ हमारे पास होते हैं बहुत, मैंने इस पैंट में बहुत बेचे हैं, वो ज़बरदस्त सूट है।
ਇਨਕੇ ਇਹਦੇ ਨਾਲ ਦੀ ਲਿਆ ਕੇ ਦੇਈ ਸੇਮ।
ਸੇਮ ਲਿਆ ਕੇ ਦਿਓ ਇਹਦੇ ਨਾਲ ਦੀ।
एक में ये लाऊं,
ਇਹ ਕਾ ਆਹ ਜਗਦਾ
ਬਲੈਕ
ये हाँ ये कोटी है बीबी,
ਹੈ।
ਕੋਟੀ।
कोटी कोटी।
ਆਹੋ, ਫਿਰ ਤਾਂ ਸੱਚ ਆਪਾਂ ਇੱਕ ਦਿਨ ਉੱਥੇ ਜਾ ਕੇ ਆਉਣਾ ਮੰਦਿਰ 'ਚ, ਆਪਣੇ ਕੜਾਹੀ ਦੇ ਕੇ ਆਉਣੀ ਆ।
ਓਏ ਆਪਾਂ ਸੱਚ ਕੁੱਤਾ ਲੈ ਕੇ ਆਈਏ।
ਹੋਰ ਟਾਈਫਾਇਡ ਦੀ
ਆਹੋ ਉਹ ਕਤੂਰਾ ਲੈ ਆਈਏ।
ਨਾ ਅਸੀਂ ਨੀ ਲਿਆਉਣਾ।
ਲਾ
ਲੈ ਲਿਆ।
ਮੁੜ ਕੇ ਤੁਸੀਂ ਚਲੇ ਜਾਓ ਇੱਥੇ ਕਤੂਰਾ ਮੇਰੇ ਲੱਤ ਨਾ ਬੰਨ ਦਊਗਾ। ਹਾਂ, ਕੋਈ ਪਤਾ।
ਲਿਆਉਨੇ ਆਪਾਂ, ਲਿਆਉਨੇ ਆ।
ਵੱਖਰੀ ਆ।
ਉਹ ਕਹਿੰਦੀ ਫਿਰ ਕਤੂਰਾ ਲੈ ਕੇ ਆਉਣਾ ਸੀ ਇੱਕ, ਮੰਮੀ ਕਹਿੰਦੀ।
ਕੌਣ ਕਹਿੰਦੀ? ਉਹ ਲੱਕ ਤੂਰਾ ਸਿਰ ਚ ਮਾਰਨਾ ਭੈਣਾਂ ਦਾ ਗੂੰ ਕੌਣ ਚੱਕੂ?
ਉਹ ਦੇ ਉਹ ਕਰੀ ਜਾਂਦੀ ਆ। ਉਹ ਕਹਿੰਦਾ ਕਤੂਰਾ, ਡੈਡੀ ਕਹਿੰਦਾ ਸਿਰ 'ਚ ਬੰਨ, ਉਹ ਲੈਟਰੀਨ ਕੌਣ ਚੱਕੂਗਾ? ਤੂੰ ਚੱਕੇਂਗੀ?
ਸੁਮਨ ਸੁਮਨ ਚੱਕੂ।
ਚੱਕੇਂਗੀ?
ਹਾਂ।
ਹਾਂ, ਇਹ ਕਹਿੰਦੀ ਚੱਟੂਗੀ। ਚੱਕੇਂਗੀ?
ਉਹ ਕਹਿੰਦੀ
ਉਹ ਲੱਤ ਠੀਕ ਆ ਤੇਰੀ?
ਹਾਂ, ਦਿਖਾਉਣੀ ਆ ਨਾ ਸੱਜੀ ਆ, ਸੱਜੀ ਆ।
ਹਾਂ, ਕਿਹੜੀ ਆ ਹੁਣ ਤਾਂ ਉਹ ਦੁਖਦੀ ਤਾਂ ਆਹ ਐਵੇਂ ਲੈ।
ਆਹ ਤੇ ਸੁੱਜਿਆ ਵਿਆ ਦੇਖ।
ਹਾਂ, ਉਹ ਤਾਂ ਬਿਨਾਂ ਦੱਸੇ ਉਹ ਜਿਹੜੀ ਚੀਜ਼ ਜਿਹੜੀ ਚੀਜ਼ ਠੀਕ ਹੋਵੇ ਉਹ ਤੇ ਕਦੇ ਨਹੀਂ ਬੋਤਲ ਲਵਾਈ ਦੀ ਹੁੰਦੀ।
ਕਦੋਂ ਮੈਂ ਉਹਨੂੰ ਕਿਹਾ ਸੀ, ਮੈਂ ਪਾਸਾ ਦੁਖਦਾ ਮੇਰਾ ਸਾਰਾ, ਰਹਿਣ ਦੇ, ਪਾ ਦੇਗਾ ਇਹ।
ਹਾਂ ਦੇ ਓਏ, ਆ ਲੈ।
ਚਲ ਬੰਦ ਕਰੋ। ਲਓ ਜੀ, ਨੰਨੀ ਕਹਿੰਦੀ ਅੱਜ ਮੈਂ ਬੈਲਜੀਅਨ ਵੈਫਲ ਖਾ ਕੇ ਲਿਆਉਣੇ ਹਨਾ। ਹੈਂ, ਚਲ ਆ ਜਾ ਨੰਨੀ। ਮਾਰਕੀਟ ਕਿਹੜੀ ਆ?
ਇੱਕ ਸੌ ਚਾਲੀ।
ਇੱਕ ਸੌ ਚਾਲੀ। ਹੂੰ ਚਲ ਆ ਜਾ। ਤੈਨੂੰ ਉੱਥੇ ਅਸੀਂ ਖਵਾਏ ਸੀ, ਉਹ ਤੈਨੂੰ ਪਸੰਦ ਨਹੀਂ ਆਏ ਸੀ ਹਨਾ?
ਮੈਨੂੰ ਤਾਂ ਪਤਾ ਹੀ ਨਹੀਂ ਸੀ ਆਪਾਂ ਇੱਥੇ ਆਣਾ।
ਜਿਹੜੇ ਆਪਾਂ ਗ੍ਰੈਂਡ ਵਾਕ ਖਾਦੇ ਸੀ, ਉਹ ਵੀ ਬੈਲਜੀਅਨ ਵੈਫਲ ਸੀ, ਉਹ ਵਿੱਚੋਂ ਕੱਚੇ ਰਹਿ ਗਏ ਸੀਗੇ।
ਹਾਂ, ਬੈਲਜੀਅਮ ਨਹੀਂ ਸੀ ਉਹ ਉਹ ਦੂਜਾ ਹੀ ਸੀ ਕੋਈ ਟਿਊਬ ਸੀ।
ਹਾਂ, ਕਿਹੜੇ? ਹਾਂ, ਚੱਲ ਨੰਨੀ ਕਰ ਆਰਡਰ ਜਿਹੜੇ ਬੈਸਟ।
ਇੱਕ ਇੱਕ ਡੇਅਰੀ ਮਿਲਕ ਆ।
ਪਹਿਲਾਂ ਇੱਕ ਕਰ ਲਈ ਇੱਕ ਦਾ ਟੇਸਟ।
ਦੋਵੇਂ ਸਵਾਦ ਆ।
ਓਕੇ। ਵਾਹ, ਕਿਹੜੇ ਵਾਲੇ ਕਰਨੇ ਆ?
ਜਿਹੜੇ ਮੈਂ ਹਰ ਵਾਰੀ ਖਾਂਦੀ ਉਹ ਕਰੀਏ ਵੀ ਕੋਈ ਦੂਜਾ।
ਜਿਹੜਾ ਬੈਸਟ ਆ ਜਿਹੜਾ ਉਹ ਕਰੀ। ਵੈਫਲ ਬਣਨ ਲੱਗ ਗਏ। ਨੰਨੀ ਨੂੰ ਪੰਜਾਬ ਵਾਲੇ ਵੈਫਲ ਪਸੰਦ ਨਹੀਂ ਆਏ ਸੀ ਹਨਾ?
ਇਹ ਅਸਲੀ ਨੇ।
ਇਹ ਅਸਲੀ ਨੇ, ਉਹ ਨਕਲੀ, ਸਾਡੇ ਨਕਲੀ ਸੀ।
ਉਹ ਫੇਕ ਸੀ। ਉਹ ਤਾਂ ਸਰਫ ਸੀ ਨਿਰੀ ਝਾਗ ਸਰਫ।
ਕੀ ਸੀ? ਸਰਫ। ਉਹ ਵਿੱਚੋਂ ਕੱਚੇ ਸੀ, ਉਹਨੇ ਨਾ ਮੋਟਾ ਕਰਤਾ ਸੀ ਉਹਦੇ ਬਣਦੇ।
ਹਾਂ ਹਾਂ। ਆ ਤੁਸੀਂ ਇਹਨਾਂ ਦੇ ਖਾ ਕੇ ਦੇਖਿਓ।
ਹੂੰ ਜਦੋਂ ਨਾ ਹੁਣ ਤੂੰ ਪੰਜਾਬ ਆਈ, ਆਪਾਂ ਪੈਨ ਕੇਕ ਬਣਾਵਾਂਗੇ ਚਾਕਲੇਟ ਵਾਲੇ, ਉਹ ਵੈਫਲ ਵਾਂਗੂ ਹੀ ਬਣਦੇ ਆ।
ਅਮਨ।
ਹਾਂ, ਲਓ ਜੀ, ਸਾਡੇ ਵੈਫਲ ਹੋ ਗਏ ਰੈਡੀ। ਨੰਨੀ, ਕਿਟਕੈਟ ਵਾਲਾ ਕਿਹੜਾ?
ਆਹ।
ਆਓ, ਆ ਕਿਹੜਾ ਵਾ?
ਉਹ।
ਆ ਕਿਟਕੈਟ ਵਾਲਾ ਤੇ ਆ ਵਾਲਾ
ਹੂੰ। Cookie and cream, Oreo cream.
Oreo cream ਵਾਲਾ, ਓਕੇ।